ਬਾਈ ਜਨਵਰੀ ਨੂੰ ਅ, ਸ਼੍ਰੀ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਹੋਣ ਜਾ ਰਿਹਾ ਹੈ। ਪੂਰੇ ਭਾਰਤ ਦੇ ਵਿੱਚ ਇਸ ਟਾਈਮ ਖੁਸ਼ੀ ਦੀ ਲਹਿਰ ਜਿਹੜੀ ਚੱਲਦੀ ਪਈ ਹੈ। ਇਸੇ ਲਹਿਰ ਦੇ ਵਿੱਚ ਘਰ ਘਰ ਦੇ ਵਿੱਚ ਸ਼੍ਰੀ ਅਯੋਧਿਆ ਤੋਂ ਆਏ ਹੋਏ ਅਕਸ਼ਤ ਘਰ ਘਰ ਦੇ ਵਿੱਚ ਦਿੱਤੇ ਜਾ ਰਹੇ ਨੇ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਲੋਕ ਅਕਸ਼ਤ ਦੇਣ ਆਏ ਲੋਕਾਂ ਦਾ ਵੱਧ ਚੜ੍ਹ ਕੇ ਸਵਾਗਤ ਕਰ ਰਹੇ ਨੇ ਅਤੇ ਪੁਸ਼ਪ ਵਰਸ਼ਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਅਕਸ਼ਤ ਜੋ ਕਿ ਵੰਡ ਰਹੇ ਪਏ ਨੇ। ਸਰ, ਪੰਜ ਸੌ ਸਾਲ ਬਾਅਦ ਭਾਰਤ ਦੇ ਵਿੱਚ ਦੀਵਾਲੀ ਖੁਸ਼ੀਆਂ ਭਰੀ ਮਨਾਈ ਜਾ ਰਹੀ ਪਈ ਹੈ, ਬਹੁਤ ਹੀ ਵੱਧ ਚੜ੍ਹ ਕੇ ਮਨਾਈ ਜਾ ਰਹੀ ਪਈ ਹੈ। ਸ਼੍ਰੀ ਰਾਮ ਚੰਦਰ ਜੀ, ਪ੍ਰਭੂ ਰਾਮਚੰਦਰ ਜੀ, ਬਾਈ ਤਰੀਕ ਨੂੰ ਉਹਨਾਂ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਹੋਣ ਜਾ ਰਿਹਾ ਪਿਆ। ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਮੈਂ ਕਮਲਦੇਵ ਲੁਧਿਆਣਾ ਤੋਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਐਡਾ ਵੱਡਾ ਇਤਿਹਾਸ ਰਚਣ ਜਾ ਰਿਹਾ ਹੈ, ਪੰਜ ਸੌ ਸਾਲ ਦਾ ਪੁਰਾਣਾ ਜਿਹੜਾ ਹੈ ਇਤਿਹਾਸ ਹੈ। ਪੰਜ ਸੌ ਸਾਲ ਇਸ ਅੰਦੋਲਨ ਦੇ ਵਿੱਚ ਬਹੁਤ ਸਾਰੇ ਇੱਕ ਲੱਖ ਨੱਬੇ ਹਜ਼ਾਰ ਜਿਹੜੇ ਹੈ ਲੋਕ ਐਸੇ ਜਿਹੜੇ ਹੈ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਇਸ ਮੰਦਿਰ ਨੂੰ ਬਚਾਉਣ ਵਾਸਤੇ ਤੇ ਔਰ ਬਣਾਉਣ ਵਾਸਤੇ। ਔਰ ਉਹਦੇ ਵਾਸਤੇ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਕਿ ਅਕਸ਼ਤ ਵੰਡਣ ਦਾ ਜਿਹੜਾ ਕੰਮ ਹੈ ਸਾਡਾ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਦਾ ਅਭਿਆਨ ਹੈ, ਜੋ ਕਿ ਕੱਲ੍ਹ ਸਮਾਪਤ ਹੋਣ ਜਾ ਰਿਹਾ ਹੈ। ਔਰ ਇਸ ਅਕਸ਼ਤ ਨੂੰ ਅਸੀਂ ਘਰ ਘਰ ਦੇਣ ਵਾਸਤੇ ਜਾ ਰਹੇ ਹਾਂ ਸਾਰੇ ਘਰਾਂ ਦੇ ਵਿੱਚ। ਔਰ ਇੰਨਾ ਭਾਰੀ ਉਤਸ਼ਾਹ ਹੈ ਕਿ ਜਿਹੜੀਆਂ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀਆਂ ਮਾਤਾਵਾਂ ਨੇ, ਉਹ ਤਾਂ ਜ਼ੋਰ ਜ਼ੋਰ ਨਾਲ ਆਵਾਜ਼ ਲਗਾ ਕੇ ਬੋਲਦੀਆਂ ਨੇ, ਹੇ ਰਾਮ ਮੇਰੇ ਰਾਮ। ਔਰ ਕਈ ਵਾਰੀ ਬੜੇ ਹੀ ਭਾਵੁਕ ਕਸ਼ਨ ਜਿਹੜੇ ਆ ਉਹ ਹੋ ਜਾਂਦੇ ਆ, ਸਾਨੂੰ ਦੇਖਣ ਨੂੰ ਮਿਲੇ ਆ। ਔਰ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਤਾਂ ਐਸਾ ਵੀ ਹੈ ਕਿ ਲੋਕਾਂ ਨੇ ਸਾਨੂੰ ਆਪਣੇ ਘਰਾਂ 'ਚੋਂ ਵਾਪਸ ਹੀ ਨਹੀਂ ਆਉਣ ਦਿੱਤਾ। ਉਹ ਕਹਿੰਦੇ ਜੀ ਤੁਹਾਨੂੰ ਚਾਹ ਪਿਲਾਏ ਬਗੈਰ ਜਾਣ ਹੀ ਨਹੀਂ ਦੇਣਾ। ਮਤਲਬ ਇੰਨਾ ਉਹ ਸਵਾਗਤ ਦਾ ਜਿਹੜਾ ਹੈ ਉਹ ਕੰਮ ਚੱਲਦਾ ਪਿਆ ਔਰ ਬਹੁਤ ਹੀ ਜ਼ੋਰਦਾਰ ਤਰੀਕੇ ਨਾਲ ਅਸੀਂ ਇੱਕ ਗਲੀ ਦੇ ਵਿੱਚ ਚਲੇ ਗਏ, ਉੱਥੇ ਮਾਤਾਵਾਂ ਸਾਡੀਆਂ ਜਿਹੜੀਆਂ ਨੇ ਉਹ ਮਾਤਰ ਸ਼ਕਤੀ ਆ, ਉੱਪਰ ਛੱਤ ਦੇ ਉੱਤੇ ਤੀਜੀ ਮੰਜ਼ਿਲ ਤੇ ਰਹਿੰਦੇ ਸੀ। ਉਹਨਾਂ ਨੇ ਬੜੀ ਜ਼ੋਰ ਨਾਲ ਆਵਾਜ਼ ਲਾ ਕੇ ਸਾਨੂੰ ਰੋਕਿਆ ਵੀ ਤੁਸੀਂ ਜਾਈਓ ਨਾ, ਮੈਂ ਨੀਚੇ ਆ ਰਹੀ ਹਾਂ। ਔਰ ਇਸ ਤਰ੍ਹਾਂ ਕਰਕੇ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈਗਾ ਵਾ। ਔਰ ਦੀਪਾਵਲੀ ਮਨਾਉਣ ਦਾ ਪਹਿਲਾਂ ਹੀ ਲੋਕਾਂ ਨੇ ਜਿਹੜਾ ਉਹ ਆਰਡਰ ਦਿੱਤਾ ਹੋਇਆ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਦੀਪਾਵਲੀ ਮਨਾਉਣੀ ਹੈ, ਲੇਕਿਨ ਉਹ ਕਹਿੰਦੇ ਆ ਵੀ ਅਸੀਂ ਤਾਂ ਦੀਪਮਾਲਾ ਦਾ ਪਹਿਲਾਂ ਹੀ ਇੰਤਜ਼ਾਮ ਕਰ ਲਿਆ, ਆਰਡਰ ਦਿੱਤੇ ਹੋਏ ਆ, ਲਾਈਟਾਂ ਲਗਾਉਣ ਦੇ ਵੀ, ਦੀਪਮਾਲਾ ਕਰਨ ਦੇ ਵੀ, ਦੀਪਕ ਵੀ ਜਵਾਵਾਂਗੇ ਘਿਓ ਦੇ ਔਰ ਦੀਪਮਾਲਾ ਵੀ ਕਰਾਂਗੇ। ਇਹ ਜਿਹੜਾ ਐਡਾ ਵੱਡਾ ਇਤਿਹਾਸ ਰਚਣ ਜਾ ਰਿਹਾ, ਬਹੁਤ ਵੱਡਾ ਔਰ ਬਹੁਤ ਵੱਡੀ ਗੱਲ ਹੈ ਕਿ ਅਸੀਂ ਸਾਰੇ ਜਿਸ ਵੇਲੇ ਸਾਡੇ ਪੁਰਖਾਂ ਨੇ, ਬਾਬਿਆਂ ਦਾਦਿਆਂ ਨੇ ਇਸ ਅੰਦੋਲਨ ਦੇ ਵਿੱਚ ਹਿੱਸਾ ਲਿੱਤਾ ਹੋਊਗਾ, ਅੱਜ ਅਸੀਂ ਉਸ ਚੀਜ਼ ਦੇ ਸਾਖੀ ਬਣਨ ਜਾ ਰਹੇ ਹਾਂ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਜਿਹੜਾ ਹੈ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਬਣਨ ਜਾ ਰਿਹਾ ਔਰ ਪ੍ਰਭੂ ਸ਼੍ਰੀ ਰਾਮ ਲਾਲਾ ਜੀ ਉਹਦੇ ਵਿੱਚ ਬਿਰਾਜਮਾਨ ਹੋਣ ਜਾ ਰਹੇ ਆ। ਔਰ ਬਹੁਤ ਬਹੁਤ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਇਹਦੀਆਂ। ਔਰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵੀ ਆਪਣੇ ਮਿੱਤਰ ਸੱਜਣ ਹੈਗੇ ਆ, ਉਹ ਸਾਰੇ ਮਾਤਰ ਸ਼ਕਤੀ ਵੀ ਆਪਣੇ ਘਰ ਦੇ ਕੋਲ ਜਿਹੜਾ ਮੰਦਿਰ ਹੈ, ਉਸ ਦੇ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਸਾਰੇ ਲੋਕ ਜਿੰਨੇ ਵੀ ਹੈ, ਉਹ ਸਾਰੇ ਉਸ ਮੰਦਿਰ ਦੇ ਵਿੱਚ ਜਾਣ, ਆਪਣੇ ਘਰ ਦੇ ਨੇੜੇ ਵਾਲੇ ਦੇ ਵਿੱਚ, ਔਰ ਉੱਥੇ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਲਾਈਵ ਪ੍ਰਸਾਰਣ ਹੋਣਾ ਹੈ ਜਾਂ ਉੱਥੇ ਸਤਸੰਗ ਹੋਣਾ ਹੈ। ਔਰ ਉਸ ਤੋਂ ਬਾਅਦ ਲਾਈਵ ਪ੍ਰਸਾਰਣ ਦੇ ਵਿੱਚ ਜਿਹੜੀ ਮਹਾ ਆਰਤੀ ਹੋਣੀ ਹੈ, ਪ੍ਰਥਮ ਆਰਤੀ ਹੋਣੀ ਹੈ ਪ੍ਰਭੂ ਸ਼੍ਰੀ ਰਾਮ ਜੀ ਦੀ, ਉਹਨੂੰ ਸਾਕਸ਼ਾਤ ਰੂਪ ਦੇ ਵਿੱਚ ਸਦਾ ਆਪਣਾ ਜਿਹੜਾ ਹੈ ਉਹ ਸਾਕਸ਼ੀ ਬਣ ਕੇ ਆਪਾਂ ਉਹਨੂੰ ਦੇਖੀਏ, ਉਸ ਗੱਲ ਦੀ ਆਪਾਂ ਗਵਾਹ ਬਣੀਏ ਔਰ ਸਾਡੇ ਬੱਚੇ ਵੀ ਉਸ ਗੱਲ ਦੇ ਗਵਾਹ ਬਣਨ ਵੀ ਅੱਜ ਜਿਹੜਾ ਹੈ ਪੰਜ ਸੌ ਸਾਲਾਂ ਬਾਅਦ ਸਾਨੂੰ ਇਹ ਮੌਕਾ ਮਿਲਿਆ ਵੀ ਜਿਹੜਾ ਰਾਮ ਰਾਮ ਜੀ ਉੱਥੇ ਬਿਰਾਜਮਾਨ ਹੋ ਰਹੇ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਰ, ਤੁਸੀਂ ਘਰ ਘਰ ਦੇ ਵਿੱਚ ਸ਼੍ਰੀ ਅਯੁੱਧਿਆ ਤੋਂ ਆਏ ਪ੍ਰਭੂ ਰਾਮਚੰਦਰ ਜੀ ਦੇ ਪ੍ਰਸ਼ਾਦ ਜਿਹੜੇ ਅਕਸ਼ਤ ਤੁਸੀਂ ਘਰ ਘਰ ਦੇ ਰਹੇ ਪਏ ਹੋ, ਹੁਣ ਤੱਕ ਤੁਸੀਂ ਕਿੰਨੇ ਕੁ ਘਰਾਂ ਤੱਕ ਮਤਲਬ ਇਹ ਪਹੁੰਚਾ ਚੁੱਕੇ ਹੋ?
ਜੈ ਸ਼੍ਰੀ ਰਾਮ ਜੀ। ਚੰਦਰ ਸਹਿਗਲ ਐਡਵੋਕੇਟ ਲੁਧਿਆਣਾ ਤੋਂ। ਅਸੀਂ ਇਸ ਸੁੰਦਰ ਨਗਰ ਏਰੀਏ ਦੇ ਵਿੱਚ ਲਗਭਗ ਪੈਂਹਠ ਸੌ ਘਰਾਂ ਦੇ ਵਿੱਚ ਅਕਸ਼ਤ ਵਿਤਰਨ ਕਰ ਚੁੱਕੇ ਹਾਂ ਔਰ ਇੱਦਾਂ ਦਾ ਅਨੁਭਵ ਹੈ ਕਿ ਪੈਂਹਠ ਸੌ ਦੇ ਪੈਂਹਠ ਸੌ ਘਰ ਜਿਨ੍ਹਾਂ ਦੇ ਘਰ ਗਏ ਆ, ਸਭ ਨੇ ਆਓ ਭਗਤ ਬਹੁਤ ਕੀਤੀ ਹੈ। ਔਰ ਇਹ ਉਹ ਇੱਕ ਕਹਿ ਰਹੇ ਕਿ ਇੱਕ ਸੁਪਨਾ ਹੈ ਜਿਹੜਾ ਪੂਰਾ ਹੋਣ ਜਾ ਰਿਹਾ ਹੈ। ਸੰਨ ਪੰਦਰਾਂ ਸੌ ਅਠਾਈ ਦੇ ਵਿੱਚ ਜਬਰਨ ਇਹਦੇ ਉੱਤੇ ਕਬਜ਼ਾ ਕਰ ਲਿੱਤਾ ਗਿਆ ਸੀ ਮੰਦਿਰ ਦੇ ਉੱਪਰ। ਅੱਜ ਦੋ ਹਜ਼ਾਰ ਚੌਵੀ, ਲਗਭਗ ਪੰਜ ਸੌ ਸਾਲ ਬਾਅਦ ਦੁਬਾਰਾ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਰਾਮਚੰਦਰ ਜੀ ਦੀ ਮੂਰਤੀ ਉਹਦੇ ਅੰਦਰ ਜਾ ਰਹੀ ਹੈ ਤੇ ਇਹ ਬਹੁਤ ਵੱਡਾ ਦਿਨ ਹੈ ਸਾਰਿਆਂ ਲਈ। ਸਾਰੇ ਦੇਸ਼ ਵਾਸੀਆਂ ਨੂੰ ਮੈਂ ਇੱਕ ਅਨੁਰੋਧ ਕਰੂੰਗਾ ਕਿ ਉਸ ਦਿਨ ਆਪਣੇ ਘਰ ਦੀਪਮਾਲਾ ਦੀਵਾਲੀ ਵਾਲਾ ਉਤਸਵ ਜ਼ਰੂਰ ਮਨਾਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।